ਸਭ ਇੱਥੇ ਅ, ਜਿਹੜੇ ਅਹੁਦੇਦਾਰ ਨੇ ਬੈਠੇ ਹੋਏ ਨੇ। ਇੱਕ ਤਾਂ ਵਿਸ਼ੇਸ਼ ਤੌਰ ਨਾਲ ਅਸੀਂ ਗੱਲ ਕਰਨੀ ਸੀਗੀ ਜਿਹੜੇ ਇਹ ਹਜ਼ਾਰ ਰੁਪਏ ਵਾਲੀ ਗੱਲ ਹੈਗੀ ਹੈ। ਇੱਥੇ ਆਪ ਦੀ ਗਵਰਨਮੈਂਟ ਨੇ ਪ੍ਰੋਮਿਸ ਕੀਤਾ ਸੀਗਾ ਸਾਡੀ ਲੇਡੀਜ਼ ਨੂੰ ਕਿ ਇੱਕ ਹਰ ਘਰ 'ਚ ਜਿਹੜੀ ਵੀ ਲੇਡੀ ਹੋਏਗੀ ਉਸ ਨੂੰ ਹਜ਼ਾਰ ਰੁਪਇਆ ਮਿਲਿਆ ਜਾਏਗਾ। ਉਹਨਾਂ ਤੋਂ ਫਾਰਮ ਵੀ ਭਰੇ ਗਏ ਸੀਗੇ ਔਰ ਅ,
ਬਾਬਾ ਤਾਰ ਆ ਰਹੀ
ਤੁਹਾਨੂੰ ਉਹਦਾ ਨਤੀਜਾ ਵੀ ਪਤਾ ਲੱਗਿਆ ਕਿੰਨੀ ਲੇਡੀਜ਼ ਨੇ ਜਾ ਕੇ ਵੋਟਾਂ ਪਾਈਆਂ ਉਹਨਾਂ ਨੂੰ।
ਹੂੰ।
ਪਰ ਤਿੰਨ ਸਾਲ ਹੋਣ ਲੱਗੇ ਨੇ, ਇੱਕ ਲੇਡੀ ਨੂੰ ਕਿਤੇ ਵੀ ਇੱਕ ਹਜ਼ਾਰ ਰੁਪਇਆ ਨਹੀਂ ਮਿਲਿਆ।
ਬਾਬਾ ਤਾਰ ਆ ਰਹੀ ਆ। ਹੂੰ।
ਫਿਰ ਆ ਗਈ ਅ, ਸਾਡੀ ਐਮਪੀ ਇਲੈਕਸ਼ਨ, ਉਹਦੇ ਵਿੱਚ ਉਹਨਾਂ ਨੇ ਕਿਹਾ ਤੁਹਾਨੂੰ ਗਿਆਰਾਂ ਸੌ ਰੁਪਏ ਦੇਵਾਂਗੇ। ਉਹ ਵੀ ਨਹੀਂ ਕੁਛ, ਉਹਦਾ ਤਾਂ ਬਸ ਸਭ ਸਾਰਿਆਂ ਨੂੰ ਪਤਾ ਹੀ ਸੀਗਾ, ਕਹਿਣ ਵਾਲੀ ਗੱਲ ਹੈ। ਹੁਣ ਦਿੱਲੀ ਵਿੱਚ ਇਹਨਾਂ ਨੇ ਪ੍ਰੋਮਿਸ ਕੀਤਾ ਹੈਗਾ ਕਿ ਸਾਰੀ ਮਹਿਲਾਵਾਂ ਨੂੰ ਇੱਕੀ ਸੌ ਰੁਪਇਆ ਦੇਣਗੇ ਹਰ ਮਹੀਨੇ। ਮੈਂ ਪੁੱਛਣਾ ਚਾਹਨੀ ਹੈ, ਤੁਸੀਂ ਪੰਜਾਬ ਦੇ ਲੋਕਾਂ ਨੂੰ ਤਾਂ ਗੁੰਮਰਾਹ ਕਰ ਲਿਆ ਹੈਗਾ, ਹੁਣ ਦਿੱਲੀ ਦੇ ਲੋਕਾਂ ਨੂੰ ਕਿਉਂ ਗੁੰਮਰਾਹ ਕਰ ਰਹੇ ਹੋ? ਪਹਿਲੇ ਜੇ ਤੁਸੀਂ ਦਿੱਲੀ ਦਓਗੇ, ਪਹਿਲੇ ਸਾਡੀ ਮਹਿਲਾਵਾਂ ਨੂੰ ਦਿਓ ਜਿਨ੍ਹਾਂ ਨੂੰ ਪ੍ਰੋਮਿਸ ਕੀਤਾ ਸੀਗਾ ਪੰਜਾਬ ਵਿੱਚ ਹਜ਼ਾਰ ਰੁਪਇਆ। ਇਹ ਬੜਾ ਵੱਡਾ ਵਿਸ਼ਾ ਹੈ ਸਾਡੀ ਮਹਿਲਾਵਾਂ ਵਾਸਤੇ ਔਰ ਸਾਨੂੰ ਜਵਾਬ ਵੀ ਚਾਹੀਦਾ ਹੈ ਆਪ ਪਾਰਟੀ ਤੋਂ। ਕਰ ਰਹੇ ਨੇ ਔਰ ਅ, ਗੱਲਾਂ ਚੱਲ ਰਹੀਆਂ ਨੇ ਲਗਾਤਾਰ।
ਨਹੀਂ, ਗੱਲ ਤਾਂ ਦੋ ਸਾਲ ਚੱਲ ਰਹੀ ਹੈ, ਸਿੱਟਾ ਨਹੀਂ ਹੋ ਗਿਆ।
ਦੇਖੋ, ਅੱਜ ਦਾ ਜਿਹੜਾ ਮੁੱਦਾ ਨਾ ਜੀ, ਮੈਂ ਦੇਖੋ ਇੱਕ ਬੜੀ ਮਹਿਲਾਵਾਂ ਦੇ ਬਾਰੇ ਆਵਾਜ਼ ਉਹਨਾਂ ਨੇ ਬੁਲੰਦ ਕੀਤੀ ਆ। ਵੱਡਾ ਵਿਸ਼ਾ ਕੀ ਆ ਵੀ ਪੰਜਾਬ ਦੀ ਮਹਿਲਾ ਦੇ ਨਾਲ ਧੱਕਾ ਹੋਇਆ, ਉਹ ਧੱਕਾ ਦਿੱਲੀ ਦੀ ਮਹਿਲਾ ਦੇ ਨਾਲ ਨਾ ਹੋ ਸਕੇ, ਉਹਦੇ ਖਿਲਾਫ ਜੈਂਦਰ ਕੌਰ ਜੀ ਨੇ ਆਵਾਜ਼ ਚੱਕੀ ਆ। ਸੋ ਮੈਂ ਬੇਨਤੀ ਕਰਦਾ ਵੀ ਆਪਾਂ ਕੰਸਟਰੇਟ ਇਹ ਤੇ ਰੱਖੀਏ।
ਧੱਕਾ ਕੀਤਾ, ਗੁੰਮਰਾਹ ਕੀਤਾ।
ਹਾਂ, ਗੁੰਮਰਾਹ ਕੀਤਾ ਜੀ, ਉਹ ਧੱਕਾ ਹੀ ਸਮਝਾਂਗੇ ਨਾ ਵੀ ਜਿਹਨੂੰ ਇੱਕ ਇਸ ਢੰਗ ਦੇ ਨਾਲ ਗੁੰਮਰਾਹ ਕੀਤਾ ਗਿਆ, ਉਹ ਭੈਣਾਂ ਆਪਣੇ ਨੂੰ ਠੱਗਿਆ ਮਹਿਸੂਸ ਕਰ ਰਹੀਆਂ ਨੇ। ਕੱਲ੍ਹ ਨੂੰ ਦਿੱਲੀ ਦੀ ਜਨਤਾ ਕਹੂਗੀ, ਉਹਦੇ ਨਾਲ ਵੀ ਉਹੀ ਹੋਏਗਾ। ਸੋ ਇਹ ਸਾਰਾ ਜਾ ਕੇ ਅਸੀਂ ਉਹਨੂੰ ਦਿੱਲੀ ਦੇ ਵਿੱਚ ਇਸ ਕਨਸੈਪਟ ਨੂੰ ਇਹਦਾ ਹੋਰ ਪ੍ਰਚਾਰ ਕਰਾਂਗੇ ਕਿ ਇਹ ਜਿਹੜਾ ਝੂਠ ਆ, ਇਹ ਝੂਠ ਦਾ ਬਹੁਤ ਵੱਡਾ ਘੜਾ ਭਰ ਚੁੱਕਿਆ। ਲੋਕਾਂ ਦੇ ਨਾਲ ਬਾਰ-ਬਾਰ ਇਸ ਤਰ੍ਹਾਂ ਦੀਆਂ ਗੱਲਾਂ ਝੂਠੀਆਂ ਕਰਕੇ ਅਸੀਂ ਲੋਕਾਂ ਨੂੰ ਕਦੋਂ ਤੱਕ ਗੁੰਮਰਾਹ ਕਰਦੇ ਰਹਾਂਗੇ? ਕਦ ਤੱਕ ਲੋਕਾਂ ਨੂੰ ਇਦਾਂ ਮੁਫਤ ਦੇ ਖਜ਼ਾਨੇ ਦਿਖਾ ਦਿਖਾ ਕੇ ਵੋਟਾਂ ਨੂੰ ਆਪਣੇ ਤਰਫ ਲਾਵਾਂਗੇ?
ਪੰਜਾਬ ਦੇ ਇੱਕ ਤਾਂ ਇੱਕ ਹਜ਼ਾਰ ਦਾ ਮੁੱਦਾ ਹੋ ਗਿਆ। ਇਹ ਇਹ ਦੱਸੋ ਵੀ ਪੰਜਾਬ 'ਚ।